ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਦੋਸਤ Vaid Jagdeep, ਜਗਦੀਪ ਦਵਾਖਾਨਾ ਤੇ ਜੇਡੀ ਆਯੁਰਵੇਦਾ ਤੋਂ। ਪੂਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਡੀ ਐਡਿਕਸ਼ਨ ਤੇ ਕੰਮ ਕਰ ਰਹੇ ਆ, ਨਸ਼ਾ ਛਡਾਉਣ ਦਾ ਕੰਮ ਕਰਦੇ ਆ। ਬੜੀ ਪ੍ਰਸ਼ੰਸਾ ਤੇ ਯੋਗ ਨੇ ਉਹ। ਉਹਨਾਂ ਦਾ ਬੜਾ ਵੱਡਾ ਹੌਸਲਾ ਹੈਗਾ, ਜਿਹੜੇ ਸਾਡੀ ਕੌਮ ਨੂੰ ਬਚਾਉਣ ਦੇ ਵਿੱਚ, ਨੌਜਵਾਨ ਬੱਚਿਆਂ ਨੂੰ ਬਚਾਉਣ ਦੇ ਵਿੱਚ, ਬੱਚਿਆਂ ਦੇ ਹੌਸਲੇ ਵਧਾਉਣ ਦੇ ਵਿੱਚ ਤੇ ਉਹਨਾਂ ਦੀ ਜ਼ਿੰਦਗੀ ਸਵਾਰਨ ਦੇ ਵਿੱਚ ਕੰਮ ਕਰਦੇ ਆ। ਉਹਨਾਂ ਦੀ ਜਿੰਨੀ ਤਾਰੀਫ ਕੀਤੀ ਜਾਵੇ ਥੋੜੀ ਹੈ। ਬਹੁਤ ਸਾਰੇ ਲੋਕ ਪਿਆਰ ਕਰਦੇ ਆ, ਬਹੁਤ ਸਾਰੇ ਲੋਕ ਇੱਜ਼ਤ ਮਾਣ ਦਿੰਦੇ ਆ, ਬਹੁਤ ਸਾਰੇ ਲੋਕਾਂ ਨੇ ਇੱਜ਼ਤ ਮਾਣ ਬਖਸ਼ਿਆ। ਤੇ ਹੁਣ ਅਸੀਂ ਜਿੱਥੇ ਇੱਕ ਨਵੀਂ ਚੀਜ਼ ਕਈ ਬੰਦਿਆਂ ਨੂੰ ਮਿਲ ਕੇ ਸੋਚੀ ਹੈ। ਬਹੁਤ ਸਾਰੇ ਬੰਦੇ ਜਾਂ ਡਾਕਟਰਸ ਗੱਲ ਕਰਦੇ ਕਿ ਸਰ, ਸਾਨੂੰ ਆਪਣੇ ਨਾਮ ਤੇ ਕੋਈ ਬ੍ਰਾਂਡ ਬਣਾ ਕੇ ਦੇ ਦਿਓ। ਅਸੀਂ ਬਹੁਤ ਕੰਪਨੀਆਂ ਨੂੰ ਪਹਿਲਾਂ ਪ੍ਰੋਡਕਟ ਬਣਾ ਕੇ ਦੇ ਰਹੇ ਹਾਂ, ਪੱਚੀ ਕੁ ਡਾਕਟਰਾਂ ਨੂੰ, ਹਜੇ ਵੀ ਕਈ ਕੰਪਨੀਆਂ ਨੂੰ ਪ੍ਰੋਡਕਟ ਕੈਪਸੂਲ ਨੇ, ਟੈਬਲੇਟ ਨੇ, ਪਾਊਡਰ ਹੈ, ਪਾਊਚ ਹੈ ਔਰ ਪੇਸਟ ਨੇ, ਬਹੁਤ ਤਰ੍ਹਾਂ ਦੇ ਮਜੂਨ ਹੈ, ਚਾਕਲੇਟ ਫਾਰਮ ਹੈ। ਜੇਕਰ ਤੁਸੀਂ ਵੀ ਆਪਣੇ ਨਾਮ ਤੇ ਕੋਈ ਪ੍ਰੋਡਕਟ ਬਣਵਾਉਣਾ ਚਾਹੁੰਦੇ ਹੋ, ਆਪਣੀ ਬ੍ਰਾਂਡਿੰਗ ਕਰਵਾਉਣੀ ਚਾਹੁੰਦੇ ਹੋ, ਥਰਡ ਪਾਰਟੀ ਪ੍ਰੋਡਕਟ ਬਣਾਉਣਾ ਚਾਹੁੰਦੇ ਹੋ, ਮੈਨੂਫੈਕਚਰ ਬਾਏ ਸਾਡਾ, ਮਾਰਕੀਟਡ ਬਾਏ ਆਪਣਾ ਨਾਮ ਬਣਾਉਣਾ ਚਾਹੁੰਦੇ ਹੋ, ਜੇਕਰ ਤੁਹਾਡੇ ਕੋਲੇ ਕੋਈ ਅੱਛੀ ਫਾਰਮੂਲੇਸ਼ਨ ਹੈ ਜਿਹਨੂੰ ਤੁਸੀਂ ਪੂਰੇ ਦੇਸ਼ ਵਿਦੇਸ਼ ਦੇ ਵਿੱਚ ਪਹੁੰਚਾਉਣਾ ਚਾਹੁੰਦੇ ਹੋ, ਤਾਂ ਤੁਸੀਂ ਦਿੱਤੇ ਗਏ ਨੰਬਰ ਤੇ ਸੰਪਰਕ ਕਰ ਸਕਦੇ ਹੋ। ਆਪਾਂ ਇੱਕ ਮੀਟਿੰਗ ਕਰ ਸਕਦੇ ਹਾਂ। ਅੱਛੀ ਮੀਟਿੰਗ ਕਰਕੇ ਲੋਕਾਂ ਦੀ ਮਦਦ ਅੱਛੇ ਫਾਰਮੂਲਿਆਂ ਨਾਲ ਆਪਾਂ ਕਰ ਸਕਦੇ ਹਾਂ, ਤਾਂ ਕਿ ਲੋਕਾਂ ਦੇ ਬੱਚਿਆਂ ਨੂੰ ਨਸ਼ਿਆਂ ਤੋਂ ਬਚਾਇਆ ਜਾ ਸਕੇ। ਜ਼ਿਆਦਾ ਜਾਣਕਾਰੀ ਵਾਸਤੇ ਦਿੱਤੇ ਗਏ ਨੰਬਰ ਤੇ ਤੁਸੀਂ ਸੰਪਰਕ ਕਰ ਸਕਦੇ ਹੋ। ਧੰਨਵਾਦ।